ਦੱਸ ਦੇ ਫਿਰ ਫੋਰਮੈਨ, ਕੀ ਰੇਟ ਤੇ ਜਾਨਵਰ ਅੱਜ ਦੀ ਵੀਡੀਓ 'ਚ ਆਫਰ, ਕੋਈ ਆਫਰ ਦੇਣਾ ਚਾਹੇਗਾ?
ਹੋਲੀ ਆਫਰ?
ਹੋਲੀ ਦਾ ਆਫਰ।
ਹੋਲੀ ਆਫਰ ਆਪਣੇ ਕੋਲ ਲੱਖ ਥੱਲੇ ਦੇ ਸ਼ੁਰੂ ਹੋ ਜਾਂਦੇ ਆ।
ਬਸ ਠੀਕ ਆ। ਤੇ ਰੇਟ ਵੱਧ ਦਾ ਹੀ?
3.5, 4 ਲੱਖ ਤੱਕ ਖੜੇ ਆ। ਚੱਲ। ਇੰਨੇ ਸਾਹਮਣੇ ਰੱਖ, ਇੰਨੇ ਸਾਹਮਣੇ ਰੱਖ, ਤੋਰ, ਤੋਰ, ਤੋਰ।
ਲਓ ਵੀ, ਇੱਕ ਹੋਰ ਨਿਊ ਐਂਟਰੀ ਵਛੇਰਾ। ਇੰਨਾ ਠੰਡਾ ਵਛੇਰਾ ਤੋਂ ਦਾ ਮਾਹੌਲ ਆ।
ਮਾਹੌਲ ਇੱਕ ਨੰਬਰ ਆ ਕਹਿੰਦਾ।
ਚੱਲ ਫਿਰ ਤੋਰ ਲੈ ਇਹਨੂੰ, ਲੈ ਜਾ। ਲੋ ਵੀ ਦੋਸਤੋ, ਸਵਾਗਤ ਆ ਅੱਜ ਤੁਹਾਡਾ ਹੈਪੀ ਹੋਲੀ ਵਾਲੇ ਬਲੌਗ 'ਚ। ਕਹਿ ਹੈਪੀ ਹੋਲੀ।
ਹੈਪੀ ਹੋਲੀ ਸਾਰਿਆਂ ਨੂੰ।
ਇਹਨੂੰ ਵੀ ਕਹਿ ਹੈਪੀ ਹੋਲੀ, ਕਹਿ ਵੀ।
ਹੋਲੀ ਬੁਗੜੂ।
ਮਿਰਜ਼ਾ, ਅੱਜ ਨਿਊ ਐਂਟਰੀ ਹੋਈ ਆ ਇਹਦੀ ਹੈਪੀ ਹੋਲੀ ਵਾਲੇ ਦਿਨ, ਚੌਕੜਾ ਵਛੇਰਾ। ਕਿਉਂ ਵੀ ਮਿੱਤਰਾ, ਪੁੱਛ ਤੋਂ ਕਿੱਦਾਂ ਦਾ ਮਾਹੌਲ ਆ?
ਮਾਹੌਲ ਇੱਕ ਨੰਬਰ ਆ ਕਹਿੰਦਾ।
ਚੱਲ ਫਿਰ ਤੋਰ ਲੈ ਇਹਨੂੰ, ਲੈ ਜਾ ਬਈ ਮਿੱਤਰਾ। ਧੁੱਪ ਜ਼ਿਆਦਾ ਹੋ ਗਈ, ਅੰਦਰ ਬੰਨ੍ਹ ਦੇ ਬਸ। ਮੈਂਡੀ, ਓ ਮੈਂਡੀ, ਨਵਾਂ ਆਇਆ। ਮੈਂਡੀ ਜਾਊ ਨਾਲ ਨਾਲ। ਮੈਂਡੀ, ਉਹ ਨਾ ਲੱਤ ਮਰਵਾ ਲਈਂ, ਲੈ ਜਾ, ਬਾਹਰ ਹੀ ਲੈ ਜਾ। ਕਰੀਏ ਜੈਰਾਜ ਨਾਲ ਮਿਲਾ ਦੇ ਮੁਲਾਕਾਤ ਜੈਰਾਜ ਨਾਲ। ਜੈਰਾਜ ਮਿਲਣਾ ਆਇਆ, ਦੂਰ ਰੱਖੀਂ ਥੋੜਾ, ਮੂੰਹ ਨਾ ਨਾਲ ਲਵਾਈਂ। ਖੜਾ ਰਹਿਣ ਦੇ। ਮੈਂਡੀ, ਇੱਧਰ ਆ ਜਾ ਤੂੰ ਸਾਈਡ ਤੇ। ਜੈਰਾਜ ਤਾਂ ਦੀ। ਲਓ ਵੀ ਮਿੱਤਰੋ, ਅੱਜ ਦੇ ਬਲੌਗ ਵਿੱਚ ਪੱਲਰ ਪੁੱਲਰ ਲਾਹ ਤੇ ਠੰਡ ਚੱਲੀ ਤੇ ਹੁਣ ਜਾਨਵਰਾਂ ਨੂੰ ਚਾਨਣ ਹੀ ਚਾਨਣ ਹੋ ਗਿਆ, ਹਨੇਰਾ ਚਲਿਆ ਗਿਆ ਹਨਾ।
ਹਨੇਰਾ, ਹਾਂ, ਚਾਨਣ ਹੀ ਚਾਨਣ।
ਪੂਰਾ ਚਾਨਣ ਹੀ ਚਾਨਣ, ਫੁੱਲ ਬਹਾਰਾ ਹੋ ਗਿਆ।
ਜਿਵੇਂ ਪਹਿਲਾਂ ਇਹਨਾਂ ਨੇ ਠੰਡ ਗਈ, ਘੋੜੀਓ ਪੱਲੜ ਲਾਹ ਤੇ ਲਓ ਆਨੰਦ, ਚਾਨਣ ਹੀ ਚਾਨਣ, ਐਸ਼ਾਂ ਕਰੋ।
ਬਸ ਠੀਕ ਹੈ। ਦੱਸ ਦੇ ਫਿਰ ਫੋਰਮੈਨ, ਕੀ ਰੇਟ ਤੇ ਜਾਨਵਰ ਅੱਜ ਦੀ ਵੀਡੀਓ 'ਚ ਆਫਰ, ਕੋਈ ਆਫਰ ਦੇਣਾ ਚਾਹੇਗਾ?
ਹੋਲੀ ਆਫਰ?
ਹੋਲੀ ਦਾ ਆਫਰ।
ਹੋਲੀ ਆਫਰ ਆਪਣੇ ਕੋਲ ਲੱਖ ਥੱਲੇ ਦੇ ਸ਼ੁਰੂ ਹੋ ਜਾਂਦੇ ਆ।
ਬਸ ਠੀਕ ਆ। ਤੇ ਰੇਟ ਵੱਧ ਦਾ ਹੀ?
3.5, 4 ਲੱਖ ਤੱਕ ਖੜੇ ਆ।
ਠੀਕ ਆ। ਵਛੇਰੇ ਵਛੇਰੀਆਂ ਸਾਰੇ ਤਰ੍ਹਾਂ ਦਾ ਮਿਲ ਜੂ ਮਾਲ?
ਸਾਰੇ, ਸਾਰੇ ਤਰ੍ਹਾਂ ਦਾ, A to Z। Marwari, ਚੰਬੀਆਂ, ਅਬਲਕ, ਨੁਕਰੇ, ਸਾਰਾ ਕੁਝ ਮਿਲੂਗਾ।
ਓਕੇ।
ਆ ਜਾ ਬਈ।
ਖਾਲੀ ਗੱਭਣ ਸਾਰੇ ਤਰ੍ਹਾਂ ਦੇ ਹਨਾ, ਮੇਟ ਹੋਈਆਂ।
ਖਾਲੀ ਗੱਭਣ।
ਘੋੜੇ ਘੋੜੀਆਂ, ਸਵਾਰੀ ਵਾਲੇ ਘੋੜੇ, ਵਛੇਰੇ ਵਛੇਰੀਆਂ, ਸਾਰੇ ਤਰ੍ਹਾਂ ਦਾ ਹੀ ਮਾਲ ਮਿਲ ਜੂ। ਵਿੱਕੀ, ਲਾਓ ਫਿਰ ਉਹ ਦੂਜਾ ਪੱਲੜਾਂ ਦੀ ਤਹਿ ਜੀ ਸਾਂਭੋ ਤਾਂ, ਜਾਂ ਧੁੱਪੇ ਪਾ ਦਿਓ, ਧੁੱਪ ਹੀ ਲਵਾ ਕੇ ਪਾ ਦਿਓ।
ਆ ਕੱਢ ਦੀ ਬਾਲ ਜੀ।
ਉਹ ਵੀ ਇੱਕ ਹੋਰ ਨਿਊ ਐਂਟਰੀ ਵਛੇਰਾ। ਇੰਨਾ ਠੰਡਾ ਵਛੇਰਾ, ਤੂੰ ਰੱਸੀ ਇੰਨੇ ਪਾਈ ਪਿਆ ਹੈਂ।
ਉਹ ਬਾਈ ਕਹਿੰਦਾ ਤਾਂ ਤੈਨੂੰ ਮੇਰਾ ਤਾਂ ਹਾਸਾ ਨਿਕਲਿਆ, ਕਹਿੰਦਾ ਦੋ ਜਣਿਆਂ ਨੂੰ ਫੜਨਾ ਪੈਣਾ। ਮੈਂ ਕਿਹਾ ਵੀ ਕੋਈ ਖਤਰਨਾਕ ਹੋਊਗਾ ਜਿਹੜਾ ਵੀ ਐਂ ਕਰਦਾ। ਚੱਲ ਓਏ।
ਆ ਜਾ ਚੋਪਰਾ। ਫੜਾ ਉਹਨੂੰ, ਨਹਾਇਆ ਅੱਜ ਮੁੰਡਾ, ਨਹਾ ਲਿਆ ਵੀ।
ਫੜਨਾ ਕਹਿੰਦਾ ਖੁੱਲ੍ਹਾ ਛੱਡ ਦੇਣਾ, ਬਾਅਦ ਚ ਫੜਨਾ ਪੈਣਾ ਤੈਨੂੰ ਮਗਰ ਭੱਜ ਕੇ।
ਤੋਰੀਂ।
ਆ ਸਿੰਗਾ ਤਾਂ ਲਾ ਲੈਂਦੇ ਗੱਲ ਤੋਂ। ਕਿਉਂ ਵੀ ਬੰਦਰਾ, ਸਹੀ ਗੱਲ ਹੈ ਨਾ?
ਲਓ ਵੀ ਮਿੱਤਰੋ, ਆਹ ਵਛੇਰਾ ਕਰੋ ਦਰਸ਼ਨ ਜਿਹੜਾ ਬਾਅਦ ਚ ਲਾਇਆ। ਇਹਦੀ ਚੱਜ ਨਾਲ ਮੈਂ ਸੋਚਿਆ ਕਲਿੱਪਾਂ ਕਲੁੱਪਾਂ ਲਾ ਦਈਏ ਤੇ ਇਹਦੀ ਫੋਟੋ ਵੀਡੀਓ ਰੈਡੀ ਹੈ ਜੀ। ਜੇ ਕਿਸੇ ਭਰਾ ਦੇ ਚਾਹਵਾਨ ਦੇ ਘਰੇ ਸਟੱਡ ਸਰਵਿਸ ਲਈ ਰੱਖਣਾ ਹੋਵੇ, ਉਹ ਵੀ ਦੇਖ ਸਕਦਾ। ਮਾਰਕਾ ਬਹੁਤ ਚੰਗਾ, ਮੱਥੇ ਬਲੇਜ ਆ, ਜਮਾਂ ਪਤਲਾ ਪਤਲਾ ਬਾਲ ਆਉਂਦੇ ਆ, ਪਟਾ ਬੰਦ ਆ ਤੇ ਮਗਰਲੇ ਦੋ ਪੈਰ ਚਿੱਟੇ ਆ। ਗਰਦਨ ਗੁਰਦਨ ਵਾਲੇ ਤਾਂ ਕੰਡੇ ਕੱਢੀ ਪਿਆ, ਦੇਖੋ ਬਹੁਤ ਚੰਗੀ ਗਰਦਨ ਆ। ਕੱਟ ਪੁਆਇੰਟ ਆ ਜਿਹੜੇ, ਕੰਡੀਸ਼ਨ ਆ ਬਹੁਤ ਜ਼ਿਆਦਾ ਚੰਗੀਆਂ। ਪਿਓਰ ਮਾਰਵਾੜੀ ਵਾਲੇ ਕਰੈਕਟਰ ਆ ਤੇ ਕੰਨ ਕੁੰਨ ਜਮਾਂ ਇੰਚੀ ਇੰਚੀ ਦਾ ਕੰਨ ਆ ਤੇ ਉਹ ਤੇ ਵੀ ਕੁੰਡੀ ਲੱਗੀ ਹੋਈ ਤੇ ਬਾਕੀ ਸਵਾਰੀ ਦਾ ਵੀ ਪਾਸ ਆ। ਜਿਹੜੇ ਭਰਾ ਨੇ ਸਵਾਰੀ ਲਈ ਘੋੜਾ ਲੈਣਾ ਹੋਵੇ, ਸਵਾਰੀ ਲਈ ਦੇਖ ਸਕਦਾ ਤੇ ਜਿਹਨੇ ਬਰੀਡਿੰਗ ਲਈ ਲੈਣਾ, ਉਹ ਵੀ ਦੇਖ ਸਕਦਾ। ਤੇ ਤੁਰਦਾ ਤੁਰਦਾ ਬਾਕਮਾਲ ਆ ਤੇ ਬਹੁਤ ਸੋਹਣਾ ਸਵਾਰੀ ਸੂਰੀ ਨੂੰ ਅੱਜ ਆਪਾਂ ਤੋਰਿਆ, ਬਹੁਤ ਚੰਗਾ ਤੁਰਿਆ। ਤੇ ਇਹਦੀ ਜਲਦੀ ਆਪਾਂ ਕੱਲ੍ਹ ਸੁਬਾਹ ਤਾਈਂ, ਬਾਬਾ ਰੱਖੇ ਸੁੱਖ, ਤੇ ਸੁਬਾਹ ਤਾਈਂ ਇਹਦੀ ਫੋਟੋ ਵੀਡੀਓ ਪਾਵਾਂ। ਜੇ ਕਿਸੇ ਭਰਾ ਨੂੰ ਪਹਿਲਾਂ ਇਹਦੀ ਫੋਟੋ ਵੀਡੀਓ ਚਾਹੀਦੀ ਹੋਈ ਵੀਡੀਓ ਪਾਉਣ ਤੋਂ ਪਹਿਲਾਂ, ਤਾਂ ਉਹ ਅੱਜ ਹੀ ਆਪਣੇ ਨਾਲ ਸੰਪਰਕ ਕਰ ਸਕਦਾ। ਇਹਦੀ ਫੋਟੋ ਵੀਡੀਓ ਰੈਡੀ ਹੈ ਜੀ, ਕਰਾਂਗੇ ਤੁਹਾਡੇ ਨਾਲ ਜਲਦੀ ਸਾਂਝੀਆਂ। ਤੇ ਮਿਲਦੇ ਹਾਂ ਆਪਾਂ ਜਲਦ ਨਵੀਂ ਵੀਡੀਓ ਨਾਲ। ਬਸ ਤੁਸੀਂ ਆਪਣੇ ਇਦਾਂ ਬਲੌਗਾਂ ਨੂੰ ਪਿਆਰ ਦਿੰਦੇ ਰਹੋ ਤੇ ਦੇਖ ਕੇ ਦੱਸਿਓ ਵੀ ਹਾਂ ਕਿਵੇਂ ਦੇ ਲੱਗੇ ਬਲੌਗ। ਤੇ ਆਹ ਮਾਫੀ ਚਾਹੁੰਦੇ, ਥੋੜ੍ਹਾ ਕੈਮਰਾਮੈਨ ਤੋਂ ਕੈਮਰਾ ਹਿਲਦਾ ਸੀ ਤੇ ਇਸ ਲਈ ਮਾਫੀ ਚਾਹੁੰਦੇ ਹਾਂ। ਤੇ ਬਾਕੀ ਕਮੈਂਟਾਂ 'ਚ ਜ਼ਰੂਰ ਦੱਸਿਓ ਆਹ ਵਛੇਰਾ ਕਿਵੇਂ ਲੱਗਿਆ ਤੇ ਜੈਡ ਬਲੈਕ ਚੱਲਦਾ ਹੋਇਆ ਜੈਡ ਬਲੈਕ ਦੇਖ ਲਿਓ, ਉੱਪਰ ਨੰਬਰ ਚੱਲਦੇ ਤੇ ਮਿਲਦੇ ਨਵੀਂ ਵੀਡੀਓ ਨਾਲ। ਬਹੁਤ ਬਹੁਤ।